ਮਾਦੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ 5 ਸਾਲ ਵਾਸਤੇ ਸੇਵਾ ਦਿੱਤੀ ਤਨਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹਉਣਾ ਨਿਭਾਵਾਂਗਾ ਕਿਵੇਂ ਆਇਆ ਮਨ ਦੇ ਵਿੱਚ ਤੁਸੀਂ ਉਹਦੇ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਹੈ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਸਰਪੰਚ ਪਿੰਡ ਹੈ ਕਿਸ ਤਰ੍ਹਾਂ ਦੇਖ ਦੋ ਤੇ ਬੇਟੇ ਨਾਲ ਗੱਲ ਹੋਈ ਉਹਨਾਂ ਨੇ ਕੀ ਕਿਹਾ ਕਿ ਜੇ ਤੁਸੀਂ ਇਹ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ। ਬੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਹੈ ਪਿੰਡ ਨੂੰ ਵਾਪ ਆਉਣਵਾਵਾਂਗੇ। ਪਿੰਡ ਨੂੰ ਨਾਲ ਲੈ ਕੇ। ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਕੋਈ ਗ੍ਰਾਂਟਾਂ ਆ ਗਰਾਉਣਗੀਆਂ ਉਹ ਪਿੰਡ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ। ਜੇ ਕੋਈ ਵੱਧ ਘਾਟ ਹੋਵੇਗੀ ਤਾਂ ਉਹ ਆਪਣੇ ਕੋਲੋਂ ਪੂਰੀਆਂ ਕਰਾਂਗੇ। ਮੈਨਿਆ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜਾ ਅਤਿਪਾਗ ਏਕੇ ਦੇ ਵਿੱਚ ਜੋ ਪਿਆਰ ਹੈ ਉਹ ਕਿਤੇ ਨਹੀਂ ਮਿਲਦਾ। ਜੋ ਇੱਕਾ ਉਹੇਗਾ ਉੱਥੇ ਸਭ ਕੁਝ ਹੀ ਹੈ ਜਿਸ ਪਰਿਵਾਰ ਦੇ ਵਿੱਚ ਜਿਸ ਪਿੰਡ ਦੇ ਵਿੱਚ ਜਿਸ ਇਤفاق ਹੈ ਉੱਥੇ ਸਭ ਕੁਝ ਹੈ ਜਿੱਥੇ ਵੈਰ ਵਿਰੋਧ ਦੇ ਉੱਥੇ ਕੁਝ ਨਹੀਂ ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਦਾ ਮੈਂ ਸਭ ਪਿੰਡਾਂ ਨੂੰ ਇਹ ਹੀ ਕਹਿਣਾ ਵੀ ਜਿੱਥੋਂ ਦਾ ਕਰ ਵੀ ਹੋ ਸਕੇ ਸਮਤੀ ਕਰਕੇ ਇੱਕ ਨਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੈ ਕੇ ਬਲੰਦੀਆਂ ਤੱਕ ਲਿਜਾ ਸਕੇ ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਟੋਟ ਸਾਡੇ ਪੌਣੇ 1400 ਵੋਟ ਹੈ ਕਿਹੜੇ ਕਿਹੜੇ ਕੰਮ ਨੇ ਜਿਹੜੇ ਵੈਦੇ ਨੇ ਜਿਹੜੇ ਕਰਨਾ ਚਾਹੁੰਦੇ ਜੇ ਤੁਸੀਂ ਕਰੋਗੇ ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇਥੇ ਗਰਾਊਂਡ ਹੈ ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਘੇੜਾ ਦੇਣ ਵਾਸਤੇ ਕੋਈ ਪਾਰਕ ਹੈ ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦੇਵੇਗੀ ਤੇ ਕਰਾਂਗੇ ਸਭ ਤੋਂ ਵੱਡਾ ਸਹਯੋਗ ਪਿੰਡ ਚੋਂ ਕੀਨਾ ਦਾ ਰਿਹਾ ਤੁਹਾਨੂੰ ਸਾਰੇ ਪਿੰਡ ਦਾ ਸਹਿਯੋਗ ਹੈ ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ ਇੱਕ ਬੰਦੇ ਨਾਲ ਕਦੇ ਸਮਤੀ ਨਹੀਂ ਹੁੰਦੀ ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸੇਰਾ ਵੱਜਦਾ ਇੱਕ ਬੰਦਾ ਨਹੀਂ ਬਣ ਸਕਦਾ ਤੁਹਾਨੂੰ ਵੀ ਪ੍ਰਾਊਡ ਫੀਲ ਹੈ ਕਿਉਂ ਮਸ਼ਹੂਰ ਪਿੰਡਾ ਐਮ ਵੀ ਬਿਰਕ ਦੇ ਨਾਮ ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਦਾ ਨਾਮ ਰੋਸ਼ਨ ਹੋਏਗਾ ਸਰਬਸੰਮਤੀ ਨਾਲ ਨੇ ਪ੍ਰਾਊਡ ਫੀਲ ਤੇ ਵੇਖੋ ਜਦੋਂ ਇੱਕ ਪਿੰਡ ਦਾ ਨਾਮ ਪੰਜਾਬ ਵਿੱਚ ਨਹੀਂ ਸਾਰੇ 90 ਬਲਾਕ ਵਿੱਚ ਨਹੀਂ ਇਕੱਲੇ ਪੰਜਾਬ ਵਿੱਚ ਨਹੀਂ ਇੰਡੀਆ ਵਿੱਚ ਨਹੀਂ ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ ਬੇਟੇ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ ਪੂਰੇ ਵਰਲਡ ਦੇ ਵਿੱਚ ਨਾਮ ਹੈ ਅੱਜ ਇਕੱਲੇ ਪੰਜਾਬ ਦੇ ਵਿੱਚ ਨਹੀਂ ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇਥੋਂ ਦਾ ਕਰਪੜੇ ਹੋਈਏ ਪਹਿਲੇ ਨੰਬਰ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜਾ ਉਹ ਕੰਮ ਹੋਇਆ ਬਾਕੀ ਪ੍ਰਾਊਡ ਸਾਨੂੰ ਸਾਡੇ ਐਮੀ ਬਿਰਕਾ ਜੀ ਨੇ ਮੇਰਾ ਭਤੀਜਾ ਹੀ ਹੈ ਬੇਟੇ ਤਾਂ ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ। ਬਾਕੀ ਨੌ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ ਐਮੀ ਮਿਰਕ ਦਾ ਤੇ ਹੁਣ ਵੀ ਇਹ ਪਿੰਡਲ ਕਰਨਗੇ ਤਾਂ ਹੀ ਇਸੇ ਕਰਕੇ ਸਾਰੀ ਸਪਸੰਤੀ ਇਹਨਾਂ ਤੇ ਕੀਤੀ ਹੈ। ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਰੇ ਹੋ ਕੇ ਜੋ ਵੀ ਕਰਨ ਨਾਲ ਕਰਾਉਣ ਨਾਲ ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ। ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸਪਸੰਤੀ ਨਾਲ ਜ਼ਰੂਰਤਾ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ ਮਤਲਬ ਪਿੰਡਦਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡਾ ਗਰਾਊਂਡ ਬਣਨ ਵਾਲਾ ਸਾਡੇ ਪਿੰਡਾ ਐਮੀ ਜਮ ਜਮ ਬੱਚਿਆਂ ਵਾਸਤੇ ਜਮ ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਸਾਚਾ ਜੀ ਜਮ ਵਾਸਤੇ ਜਗਾ ਲੈ ਦਿਓ ਕਿ ਜਮ ਜਮ ਦਾ ਸਮਾਨ ਰੱਖ ਕੇ ਦੇਵਾਂਗਾ ਮੈਂ ਤੁਹਾਨੂੰ ਜਮ ਬੱਚਿਆਂ ਵਾਸਤੇ ਜਮ ਅਸੀਂ ਹੁਣ ਮੈਂ ਐਮੀ ਵੀਰਕ ਨੂੰ ਕਹਾਂਗਾ ਵੀ ਬੇਟਾ ਹੁਣ ਵੀ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਹੈ ਤੇ ਮੈਨੂੰ ਜਮ ਦਾ ਸਮਾਨ ਲੈ ਕੇ ਦੇ ਤੇ ਜਮ ਦਾ ਸਮਾਨ ਵੀ ਰੱਖਵਾਵਾਂਗੇ ਤੁਹਾਨੂੰ ਆ ਬਾਕੀ ਜਿਵੇਂ ਵੀ ਹੋਊਗਾ ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੀ ਸਾਰੇ ਪੰਚਾਇਤ ਨਾਲ ਕੇ ਇੰਨੇ ਪਿੰਡ ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਜਿਵੇਂ ਕਾਂਗਰਸ ਹੋ ਗਿਆ ਅਕਾਲੀ ਹੋ ਗਿਆ ਆਪ ਹੋ ਗਿਆ ਫਿਰ ਵੀ ਸਰਮਸਮਤੀ ਹੋਈ ਹੈ ਬਹੁਤ ਵੱਡੀ ਗੱਲ ਆ ਹਾਂਜੀ ਹਾਂਜੀ ਕਿਸੇ ਨੇ ਕੋਈ ਇਤਰਾਜ ਨਹੀਂ ਜੀ ਕੀਤਾ ਹੈਗਾ ਸਾਰੇ ਪਾਰਟੀਆਂ ਇਕੱਠੀਆਂ ਨੇ ਜੀ ਕੋਈ ਨਹੀਂ ਜੀ ਸਾਡੇ ਪਿੰਡ ਚ ਪਾਰਟੀ ਬਾਜੀ ਨਹੀਂ ਮਤਲਬ ਇੱਕ ਪਰਿਵਾਰ ਦੇ ਤੌਰ ਤੇ ਚੱਲਦੇ ਨੇ ਜੀ ਸਾਰਾ ਕੀ ਲੱਗਦਾ ਜੇ ਸਾਰੇ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣ ਤਾਂ ਵੀ ਲੜਾਈਆਂ ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ ਹਾਂ ਜੀ ਪਾਇਤਾ ਸਾਰੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਰਬਸੰਮਤੀ ਨਾਲ ਸੁਣੋ ਕੋਈ ਲੜਾਈ ਨਾ ਹੋਵੇ ਕੋਈ ਝਗੜਾ ਨਾ ਹੋਵੇ ਐਵੇਂ ਵੱਡ ਟੋਕ ਕਰਕੇ ਕੋਈ ਜੇਲ੍ਹ ਚ ਚਲੇ ਜਾਂਦਾ ਕੋਈ ਕਿਤੇ ਤੁਰ ਜਾਂਦਾ ਤੇ ਕੋਈ ਨਸ਼ੇ ਕਰਦਾ ਰਹੇ ਕੋਈ ਸ਼ਰਾਬਾਂ ਪੀਉਂਦੇ ਨੇ ਜੋ ਫਿਰ ਗਲਤੀ ਹੈ ਜੀ ਫਿਰ ਨਸ਼ਾ ਵੱਧਦਾ ਜੀ ਇਸ ਕਰਕੇ ਜੇ ਸਰਬਸੰਮਤੀ ਹੋ ਜੇ ਬਹੁਤ ਵਧੀਆ ਗੱਲ ਹੈ ਜੀ ਸਾਰੇ ਪਿੰਡ ਵਾਲੇ ਬੇਨਤੀ ਹੈ ਵੀ ਸਰਬਸੰਮਤੀ ਕਰੋ ਧੰਨਵਾਦ ਜੀ ਹਾਂਜੀ ਪਹਿਲਾਂ ਤੋਂ ਐਗਰਜੀ ਕਾ ਫਰਖਸਾ ਵੈਗ ਜੀ ਕੀ ਖਤਰੇ ਮੈਂ ਵੇਖੋ ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਆਂ ਵੇਖੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ ਨਹੀਂ ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾਡੇ ਵੀਰ ਗੁਰਚਰਨ ਸਿੰਘ ਜੀ ਇਹਨਾਂ ਦਾ ਬਹੁਤ ਹੱਥੇ ਵਿੱਚ ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦੇਣੇ ਪਹਿਲਾਂ ਆਪਣੇ ਘਰ ਤੋਂ ਸਦਾਰ ਕਰਨਾ ਜ਼ਰੂਰੀ ਏ ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ ਪ੍ਰਾਊਡ ਫੀਲ ਕਰਦੇ ਹਾਂ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ ਤੇ ਜੋ ਐਮੀ ਵਿਰਕ ਜੀ ਨੇ ਉਹ ਸਾਡੇ ਮਾਪਦੇ ਮੇਰਾ ਦੇ ਹੋਰੀ ਐ ਮਾਮਾਸੀ ਵੀ ਲੱਗਦੀਆਂ ਤੇ ਪਰਦਾਈ ਵੀ ਲੱਗਦੀਆਂ ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਗੱਲ ਤੇ ਕਿੰਨੇ ਟਾਈਮ ਤੋਂ ਸ਼ਰਮ ਸ਼ਾਂਤੀ ਹੋ ਰਹੀ ਐ ਜਿਵੇਂ ਪਿੰਡ ਚ ਤੁਸੀਂ ਕਹ ਰਹੇ ਵੀ ਚੋਣਾਂ ਚੋਣਾਂ ਇਹ ਜੀ ਪਹਿਲੀ ਵਾਰ ਹੋਈ ਐ ਅੱਛਾ ਹਾਂਜੀ ਪਹਿਲੀ ਵਾਰ ਹੋਈ ਐ ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ-ਵੁਰਾ ਉਹ ਕਿਸੇ ਵੀ ਤਰ੍ਹਾਂ ਦਾ ਨਹੀਂ ਸਭ ਮਿਲ ਕੇ ਚੱਲਦੇ ਨੇ। ਇਹ ਮਾਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੁਣਿਆ ਜਾਣਾ ਚਾਹੀਦਾ। ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ। ਤੇ ਉਹਨਾਂ ਨੇ ਇਹ ਮਾਨ ਬਖਸ਼ਿਆ ਜੋ ਨਗਰ ਨੇ ਬਖਸ਼ਿਆ। ਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ। ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਆ। ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਵੀ ਅੱਗੇ ਹੋ ਕੇ ਕਰਦੇ ਨੇ ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ ਤੇ ਹੁਣ ਤਾਂ ਸਰਪੰਚ ਨੇ ਹੁਣ ਤਾਂ ਵੇਖੋ ਕਰਨੀ ਗਈ ਕਰਨੀ ਬਤੌਰ ਐਮਈ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਕਹੋ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਰਾਗ ਜਿਹੜਾ ਹੈ ਵੀ ਉਹਨੇ ਇਹਨੇ ਆਰਵਰਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਰੋਸ਼ਨ ਕੀਤਾ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮੈਂ ਮਹਿਸੂਸ ਕਰਦਾ ਇਸ ਗੱਲ ਤੇ ਮਾਨ ਕਰਦਾ ਹੈ ਕਿ ਅਸੀਂ ਤਾਂ ਉਹਨਾਂ ਦੇ ਘਰ ਦੇ ਮੈਂਬਰ ਆ ਕਿਵੇਂ ਮਨਚਾ ਜਿਹੜਾ ਹੈਗਾ ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ ਪਰਚੇ ਦਰਜ ਹੋ ਰਹੇ ਨੇ ਤੁਹਾਡੇ ਮੰਤ ਕਿੰਨੇ ਆ ਵੀ ਸਰਪੰਚ ਦੇਖੋ ਜੀ ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ ਇਹਦੀ ਵੀ ਅਸੀਂ ਮਤਲਬ ਇੱਕ ਸਖਤ ਨਿੰਦਾ ਕਰਦੇ ਆ ਉਹ ਚੀਜ਼ਾਂ ਠੀਕ ਨਹੀਂ ਹੈ ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸਲਾਘਾਯੋਗ ਕਦਮ ਚੱਕਿਆ ਜਿਹੜਾ ਕਿ ਸਮਤੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸੀਂ ਇਹ ਵੀ ਕਵਾਂਗੇ ਕਿ ਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਹੈ ਔਰ ਇਹ ਵਧੀਆ ਕਦਮ ਲੈਣੇ ਚਾਹੀਦੇ ਨੇ ਐਮੀਵਿਰਕ ਦਾ ਪਿੰਡਾ ਕਿੰਨਾ ਇੱਕ ਪ੍ਰਾਊਡ ਫੀਲ ਹੁੰਦਾ ਇਸ ਟੀਮ ਨੂੰ ਦੇਖੋ ਜਦੋਂ ਅਸੀਂ ਤਕਰੀਬਨ ਬਾਹਰ ਕਿਤੇ ਵੀ ਜਾਂਦੇ ਆ ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਝ ਵੀ ਹੁੰਦਾ ਹੈ ਤਾਂ ਜਦੋਂ ਅਸੀਂ ਆਪਣੇ ਪਿੰਡ ਦਾ ਨਾਮ ਲੈਂਦੇ ਆ ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ ਐਮੀਵਿਰਕ ਦਾ ਪਿੰਡਾ ਸਾਨੂੰ ਬਹੁਤ ਪ੍ਰਾਊਡ ਹੁੰਦਾ ਹੈ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਆ ਕਿ ਹਾਂ ਜੀ ਸਾਡੇ ਪਿੰਡ ਦੇ ਨੇ ਸਾਨੂੰ ਪ੍ਰਾਊਡ ਹੈ ਸਟਾਰ ਨੇ ਇੱਕ ਬਹੁਤ ਵਧੀਆ ਔਰ ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬਸ਼ੰਤੀ ਹੋਈਆਂ ਹਾਂ ਜੀ ਹਾਂ ਜੀ ਸਰ ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਨਗਰ ਦਾ ਹੋਰ ਵੀ ਨਾਮ ਹੋਣਾ ਹੈ ਔਰ ਇਹਦੇ ਨਾਲ ਸਾਡੇ ਐਮੀ ਵੀਰ ਕਬੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੋਰ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਨ ਬਖਸ਼ਿਆ ਠੀਕ ਹੈ ਜੀ ਥੋੜੀ ਆਵਾਜ਼ ਨਾਲ ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ ਕਿ ਤੁਸੀਂ ਵੀ ਨੌਜਵਾਨ ਉਹ ਦੇਖੋ ਜੀ ਪਹਿਲ ਦੇ ਆਧਾਰ ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਉਹ ਹੀ ਕਰਾਂਗੇ ਜਿਵੇਂ ਪਿੰਡ ਦੀ ਖਿੰਨੀ ਜਿਹੜੀ ਹੈ ਉਹ ਕੱਚੀ ਹੈ ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਇਹ ਨਹੀਂ ਪੈਂਦਾ ਤਾਂ ਇੱਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਤਰ੍ਹਾਂ ਲੰਘ ਸਕੋ। ਇਸ ਕਿਰਨੀ ਪਰ ਕੀ ਹੋਣਾ ਚਾਹੀਦੀ ਹੈ? ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ। ਤਾਇਆ ਜੀ ਨੇ ਪਹਿਲਾਂ ਦੱਸਿਆ ਇਹ ਤੁਹਾਨੂੰ ਸਾਰੇ ਕੰਮ ਹੋਣੇ। ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਝ ਨਹੀਂ ਸੀ ਮਤਲਬ ਕਿ ਗ੍ਰਾਂਟ ਵਗੈਰਾ ਆਉਂਦੀ ਤਾਂ ਤਾਇਆ ਜੀ ਕੋਲੋਂ ਜਿਵੇਂ ਇਹਨਾਂ ਨੇ ਸਕੂਲ ਨੂੰ ਰੰਗ ਰੋਗਨ ਕਰਾਇਆ। ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ। ਹੁਣ ਤਾਂ ਖੁਦ ਸਰਪੰਚ ਨੇ ਫਿਰ ਸਾਰਾ ਕੁਝ ਅੱਗੇ ਹੋ ਕੇ ਚੱਲ ਪਿਆ। ਪਹਿਲੀ ਤਾਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹੇ। ਬਿਲਕੁਲ ਬਿਲਕੁਲ। ਇਸ 'ਚ ਕੋਈ ਦੂਰ ਹੈ ਨਹੀਂ ਇਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ ਪਿੰਨ ਦੇ ਭਲੇ ਲਈ ਕੀਤਾ ਸਾਰਾ ਕੁਝ